ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਚੈਨਲ Sahyog AajTak, ਮੈਂ ਹਾਂ ਪੱਤਰਕਾਰ ਗੋਬਿੰਦ ਸਕੀਜ਼ਾ। ਅੱਜ ਆਪਾਂ ਤੁਹਾਨੂੰ ਇੱਕ ਨਵੀਂ ਤੇ ਤਾਜ਼ਾ ਜਿਹੜੀ ਅਪਡੇਟ ਉਸ ਵੱਲ ਲੈ ਕੇ ਜਾ ਰਹੇ ਹਾਂ। ਜ਼ਿਲ੍ਹਾ ਕਪੂਰਥਲਾ ਦੇ ਪਿੰਡ ਲੱਖਣ ਖੋਲੇ ਵਿੱਚ ਇੱਕ ਨਜਾਇਜ਼ ਉਸਾਰੀ ਤੇ ਪੀਲਾ ਪੰਜਾ ਸਰਕਾਰੀ ਹੁਕਮਾਂ ਅਨੁਸਾਰ ਫਿਰਿਆ ਹੈ ਔਰ ਜ਼ਿਆਦਾ ਜਾਣਕਾਰੀ ਲਈ ਚੱਲਦੇ ਹਾਂ ਆਪਾਂ ਪਿੰਡ ਲੱਖਣ ਖੋਲੇ।
ਇਹ ਆਪਣੀ
ਇਹ ਕੱਢ ਕੇ ਸਾਈਡ ਤੇ ਕਰ ਦਿਓ, ਕਰੋ ਇਹਨੂੰ ਸਾਈਡ ਤੇ।
ਮੇਰਾ ਹਿਮਾਚਲ ਤੱਕ ਕੀਤਾ ਵਿਆਹ ਉੱਧਰ ਉਹਨਾਂ ਨੇ ਮੈਨੂੰ।
ਇੱਕ ਮਿੰਟ ਬੇਟਾ, ਕੋਈ ਨਹੀਂ। ਹਾਂਜੀ ਸਾਹਿਬ ਬਹਾਦਰ, ਮੈਂ ਐਕਸ ਸਰਪੰਚ ਹਾਂ ਤੇ ਸਰ ਬੇਟਾ ਮੇਰਾ ਸਰਪੰਚ ਵੀ ਨਾਲ ਆ ਜੀ। ਇਹ ਸਰ ਹੁਕਮ ਕੀ ਇਹਦਾ ਸਰ ਦੱਸਿਓ ਮੈਨੂੰ ਸਰ। ਹਾਂਜੀ, ਬੇਨਤੀ ਇਸ ਤਰ੍ਹਾਂ ਹੈ, ਸਾਡੇ ਪਿੰਡ ਵਿੱਚ ਨਾ ਇੱਕ ਪੈਰ ਰੱਖਣ ਨੂੰ ਜਗ੍ਹਾ ਮਿਲੀ ਪੰਚਾਇਤ ਦੀ ਸਾਡੀ, ਤੇ ਸਾਡੇ ਕੋਲ ਜੋ ਹੋਵੇ ਸਾਡਾ ਕਿਤੇ ਪੰਚਾਇਤ, ਅਸੀਂ ਗੁਰੂ ਘਰ 'ਚ ਵੋਟਾਂ ਪਾਉਂਦੇ ਆ। ਕੋਈ ਪ੍ਰੋਗਰਾਮ ਹੁੰਦਾ, ਸਾਡੇ ਅਫਸਰ ਐਸਐਸਪੀ ਸਾਹਿਬ ਆਉਂਦੇ, ਤੁਸੀਂ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਉੱਥੇ ਲੈ ਕੇ ਬਿਠਾਈ।
ਅੱਗੇ ਉਹ।
ਪੰਜਾਬ ਸਰਕਾਰ ਵੱਲੋਂ ਗਲਤ ਕੰਮਾਂ ਦੇ ਖਿਲਾਫ, ਗੈਰ ਕਾਨੂੰਨੀ ਕੰਮਾਂ ਦੇ ਖਿਲਾਫ ਸਖਤ ਮੁਹਿੰਮ ਚਲਾਈ ਗਈ ਹੈ, ਜਿਹਦੀ ਲੜੀ ਦੇ ਵਿੱਚ ਅੱਜ ਅਸੀਂ ਲੱਖਣ ਖੋਲੇ ਪਿੰਡ ਅ, ਥਾਣਾ ਸੁਭਾਨਪੁਰ, ਹਲਕਾ ਭੁਲੱਥ ਦੇ ਵਿੱਚ ਹਾਜ਼ਰ ਹਾਂ, ਜਿੱਥੇ ਕੁਝ ਪੰਚਾਇਤੀ ਜ਼ਮੀਨਾਂ ਉੱਤੇ ਨਜਾਇਜ਼ ਉਸਾਰੀਆਂ ਕੀਤੀ ਗਈਆਂ ਸਨ।
ਭਾਜੀ ਫੋਨ ਪਿੱਛੇ ਕਰ ਲਓ।
ਇਹਦਾ ਜਾਇਜ਼ਾ ਲੈਂਦੇ ਹੋਏ ਸੰਬੰਧਿਤ ਜਿਹੜੇ ਬੀਡੀਪੀਓ ਨਡਾਲਾ ਸਾਹਿਬ ਵੱਲੋਂ ਮੌਕੇ ਦਾ ਇੰਸਪੈਕਸ਼ਨ ਕੀਤਾ ਗਿਆ ਤੇ ਕਾਨੂੰਨ ਅਨੁਸਾਰ ਪ੍ਰਕਿਰਿਆ ਕਰਦੇ ਹੋਏ ਅੱਜ ਇਹਨਾਂ ਨੂੰ ਨੋਟਿਸ ਦੇ ਕੇ ਸਾਰੀ ਜਿਹੜੀ ਕਾਰਵਾਈ ਮੁਕੰਮਲ ਕੀਤੀ ਗਈ ਹੈ ਤੇ ਅੱਜ ਪੁਲਿਸ ਪ੍ਰਸ਼ਾਸਨ ਦੇ ਨਾਲ, ਨਾਲੇ ਮੈਜਿਸਟ੍ਰੇਟ ਸਾਹਿਬ ਦੇ ਨਾਲ ਅੱਜ ਗੈਰ ਕਾਨੂੰਨੀ ਉਸਾਰੀਆਂ ਜਿਹੜੀ ਕੀਤੀਆਂ ਤੇ ਪੰਚਾਇਤੀ ਜ਼ਮੀਨ ਤੇ ਜਿਹੜਾ ਕਬਜ਼ਾ ਕੀਤਾ ਹੈ, ਉਹਦਾ ਕਬਜ਼ਾ ਵਾਪਸ ਜਿਹੜਾ ਸਰਕਾਰ ਵੱਲੋਂ ਲਿਆ ਗਿਆ ਹੈਗਾ। ਇਹਨਾਂ ਦਾ ਪੁਰਾਣਾ ਰਿਕਾਰਡ ਘੋਖ ਕਰਨ ਤੇ ਸਾਨੂੰ ਇਹ ਪਤਾ ਲੱਗਿਆ ਹੈ ਕਿ ਇਹ ਘਰ ਜਗੀਰ ਕੌਰ ਉਰਫ ਬਿੱਲੋ ਦਾ ਹੈਗਾ ਹੈ ਤੇ ਇਹਨਾਂ ਦੇ ਉੱਤੇ ਅੱਠ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਹਨ। ਇਹ ਲੋਕਾਂ ਨਾਲ ਗੱਲ ਕਰ ਪਤਾ ਅ, ਗੱਲ ਕਰਕੇ ਪਤਾ ਲੱਗਿਆ ਹੈ ਕਿ ਕਾਫੀ ਵੱਡੇ ਪੱਧਰ ਤੇ ਨਸ਼ੇ ਦਾ ਕਾਰੋਬਾਰ ਕਰਦੇ ਸਨ ਤੇ ਪਿਛਲੀ ਵਾਰ ਅ, ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਇਹਨਾਂ ਦੇ ਉੱਤੇ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਜਿਹੜਾ ਲੋਕਲ ਪੁਲਿਸ ਨੇ ਦਰਜ ਕੀਤਾ ਗਿਆ ਸੀ। ਅੱਜ ਇਹਨਾਂ ਦੇ ਘਰ ਤੇ ਜਿਹੜੀ ਬਣਦੀ ਕਾਰਵਾਈ ਜਿਹੜੀ ਕੀਤੀ ਗਈ ਹੈ ਤੇ ਜਿਹੜਾ ਸਰਕਾਰੀ ਜ਼ਮੀਨ ਦਾ ਵਾਪਸ ਕਬਜ਼ਾ ਲਿਆ ਗਿਆ ਹੈ। ਇਹ ਕਪੂਰਥਲਾ ਪੁਲਿਸ ਵਿੱਚ ਅ, ਕਪੂਰਥਲਾ ਪੁਲਿਸ ਦੇ ਸਹਿਯੋਗ ਦੇ ਨਾਲ ਜਿਹੜਾ ਲੋਕਲ ਪ੍ਰਸ਼ਾਸਨ ਨੇ ਇਹ ਗਿਆਰ੍ਹਵਾਂ ਜਾਂ ਗਿਆਰ੍ਹਵਾਂ ਘਰ ਜਿਹੜਾ ਹੈਗਾ, ਉਹਨੂੰ ਜਿਹੜਾ ਅ, ਜਿਹੜੀ ਨਾਜਾਇਜ਼ ਉਸਾਰੀਆਂ ਕੀਤੀਆਂ ਸੀ, ਉਹ ਢਾਹ ਕੇ ਜਿਹੜਾ ਪੰਚਾਇਤੀ ਜ਼ਮੀਨ ਦਾ, ਜਿਹੜਾ ਸਰਕਾਰ ਦਾ ਆਪਣੀ ਜ਼ਮੀਨ ਦਾ ਕਬਜ਼ਾ ਹੈ, ਉਹ ਲਿਆ ਗਿਆ ਹੈਗਾ ਹੈ। ਗੈਰ ਕਾਨੂੰਨੀ ਗਤੀਵਿਧੀਆਂ ਖਿਲਾਫ ਸਰਕਾਰ ਵੱਲੋਂ ਨਿਰੰਤਰ ਪ੍ਰਯਾਸ ਕੀਤੇ ਜਾ ਰਹੇ ਹਨ ਤੇ ਕਿਸੇ ਨੂੰ ਵੀ ਗੈਰ ਕਾਨੂੰਨੀ ਕੰਮ ਨਹੀਂ ਕਰਨ ਦਿੱਤਾ ਜਾਊਗਾ। ਇਹ ਪੰਜਾਬ ਸਰਕਾਰ ਦਾ ਤੇ ਅ, ਅ, ਦਾ ਟੀਚਾ ਹੈਗਾ ਹੈ ਤੇ ਅਸੀਂ ਵਚਨਬੱਧ ਹੈਗੇ ਹਾਂ ਕਿ ਇਲਾਕੇ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਨਾ ਹੋਏ ਤੇ ਨਸ਼ੇ ਦੇ ਕਾਰੋਬਾਰ ਉੱਤੇ ਜੇ ਅਸੀਂ ਸਖਤ ਕਾਰਵਾਈ ਕਰਕੇ ਲਗਾਮ ਲਗਾਉਣ ਲਈ ਵੀ ਅਸੀਂ ਵਚਨਬੱਧ ਹਾਂ।
ਇਸ ਪਿੰਡ ਵਿੱਚ ਇਸ ਤੋਂ ਇਲਾਵਾ ਹੋਰ ਵੀ ਘਰ ਹੈਗੇ ਜੋ ਢਾਏ ਜਾਣਗੇ?
ਬਿਲਕੁਲ, ਅ, ਇਸ ਦੇ ਪਿੰਡ ਦੇ ਵਿੱਚ ਹੋਰ ਵੀ ਜਿਹੜਾ ਸਰਵੇ ਅਸੀਂ ਕਰ ਰਹੇ ਹਾਂ, ਜਿੱਥੇ ਜਿੱਥੇ ਨਜਾਇਜ਼ ਉਸਾਰੀਆਂ ਹੈਗੀਆਂ ਤੇ ਉਹਦਾ ਜਿਹੜਾ ਜਾਇਜ਼ਾ ਲੈ ਕੇ ਅਸੀਂ ਅ, ਸੰਬੰਧਿਤ ਮਹਿਕਮੇ ਨਾਲ ਤਾਲਮੇਲ ਕਰਕੇ ਬਣਦੀ ਕਾਰਵਾਈ ਜ਼ਰੂਰ ਕਰਾਂਗੇ।
ਨਸ਼ਾ ਵੇਚਣ ਵਾਲਿਆਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਨਸ਼ਾ ਵੇਚਣ ਵਾਲਿਆਂ ਨੂੰ ਮੈਂ ਇਹੀ ਕਹਾਂਗਾ ਕਿ ਅ, ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜਾ ਚਲਾਇਆ ਗਿਆ, ਉਹਦੇ ਤਹਿਤ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਅਸੀਂ ਕੰਮ ਕਰ ਰਹੇ ਹਾਂ। ਅ, ਮੈਂ ਉਹਨਾਂ ਨੂੰ ਇਹੀ ਕਹਾਂਗਾ ਜਾਂ ਇਹ ਨਸ਼ੇ ਦਾ ਕੰਮ ਛੱਡ ਕੇ ਮੂਲ ਧਾਰਾ ਵਿੱਚ ਸੱਚੇ ਸੁੱਚੇ ਕੰਮ ਕਰਕੇ ਆਪਣਾ ਜਿਹੜਾ ਰੋਜ਼ਗਾਰ ਕਰਨ ਤੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਚੰਗੀ ਸੇਧ ਦੇਣ ਤੇ ਚੰਗੀ ਮੂਲ ਧਾਰਾ ਵਿੱਚ ਜੁਆਇਨ ਕਰਨ। ਜੇ ਉਹ ਗਲਤ ਕੰਮ ਕਰਦੇ ਰਹਿਣਗੇ ਤੇ ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਕਿਸੇ ਨੂੰ ਵੀ ਅ, ਇਹ ਜਿਹੜਾ ਨਸ਼ੇ ਦਾ ਕੋਹੜ ਜਿਹੜਾ ਵਧੂਗਾ, ਉਹਨੂੰ ਅ, ਬਿਲਕੁਲ ਨਹੀਂ ਕਰਨ ਦਿੱਤਾ ਜਾਊਗਾ ਤੇ ਅ, ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।
ਧੰਨਵਾਦ ਜੀ।
ਅੱਜ ਦਾ ਬਸ ਇੰਨਾ ਹੀ। ਫਿਰ ਦੇਖਦੇ ਹਾਂ ਨਵੀਂ ਅਤੇ ਤਾਜ਼ਾ ਅਪਡੇਟ ਦੇ ਨਾਲ। ਦੇਖਦੇ ਰਹੋ ਸਾਡਾ ਚੈਨਲ Sahyog AajTak।